ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਜਾਣਾਂਗੇ ਅੰਦਰੂਨੀ ਤਾਕਤ ਬਾਰੇ। ਅੰਦਰੂਨੀ ਤਾਕਤ ਸਾਡੀ ਅਸਲੀ ਤਾਕਤ ਹੈ ਅਤੇ ਇਹ ਸਾਨੂੰ ਕਿਤੋਂ ਬਾਹਰੋਂ ਨਹੀਂ ਮਿਲਦੀ, ਸਾਡੇ ਅੰਦਰ ਹੈ ਤੇ ਸਾਨੂੰ ਆਪ ਹੀ ਜਗਾਉਣੀ ਪੈਂਦੀ ਹੈ, ਆਪ ਹੀ ਪੈਦਾ ਕਰਨੀ ਪੈਂਦੀ ਹੈ। ਆਓ ਜਾਣੀਏ ਕਿ ਇਹ ਅਸੀਂ ਕਿਵੇਂ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਤਾਂ ਜਾਣਾਂਗੇ ਕਿ ਤਾਕਤ ਦਾ ਮਤਲਬ ਕੀ ਹੈ। ਤਾਕਤ ਦਾ ਮਤਲਬ ਸਰੀਰਕ ਤਾਕਤ ਨਹੀਂ, ਬਲਕਿ ਸਾਡੀ ਅੰਦਰਲੀ, ਸਾਡੇ ਮਨ ਦੀ ਸ਼ਕਤੀ ਹੈ। ਇਹ ਸਾਨੂੰ ਆਪਣੇ ਆਪ ਨੂੰ ਕਬੂਲ ਕਰਨਾ ਸਿਖਾਉਂਦੀ ਹੈ, ਆਪਣੇ ਆਪ ਨਾਲ ਸੱਚੇ ਰਹਿਣਾ, ਇਮਾਨਦਾਰ ਰਹਿਣਾ ਸਿਖਾਉਂਦੀ ਹੈ। ਸੋ ਜਦੋਂ ਤੁਸੀਂ ਆਪਣੇ ਆਪ ਨੂੰ ਕਬੂਲ ਕਰ ਲੈਂਦੇ ਹੋ, ਆਪਣੇ ਦਿਲ ਦੀ ਸੁਣਨ ਲੱਗਦੇ ਹੋ, ਆਪਣੀਆਂ ਭਾਵਨਾਵਾਂ ਨੂੰ ਸਮਝਣ ਲੱਗਦੇ ਹੋ, ਤਾਂ ਤੁਸੀਂ ਆਪਣੇ ਅੰਦਰਲੀ ਤਾਕਤ ਦਾ ਦਰਵਾਜ਼ਾ ਖੋਲ੍ਹ ਲੈਂਦੇ ਹੋ। ਯਾਦ ਰੱਖੋ, ਅਸਲੀ ਤਾਕਤ ਆਪਣੇ ਆਪ ਨੂੰ ਕਬੂਲ ਕਰਨ ਵਿੱਚ ਹੀ ਹੈ। ਰੁਕਾਵਟਾਂ ਦਾ ਸਾਹਮਣਾ ਤੁਹਾਨੂੰ ਕਰਨਾ ਪੈ ਸਕਦਾ ਹੈ। ਜਦੋਂ ਵੀ ਕੋਈ ਨਵਾਂ ਕੰਮ ਅਸੀਂ ਸ਼ੁਰੂ ਕਰਦੇ ਹਾਂ ਤਾਂ ਅਕਸਰ ਲੋਕ ਕਹਿੰਦੇ ਹਨ, ਤੂੰ ਇਹ ਨਹੀਂ ਕਰ ਸਕਦਾ ਜਾਂ ਨਹੀਂ ਕਰ ਸਕਦੀ ਜਾਂ ਤੂੰ ਕਮਜ਼ੋਰ ਹੈ। ਉਦੋਂ ਡਰਨ ਦੀ ਲੋੜ ਨਹੀਂ, ਆਪਣੇ ਅੰਦਰਲੀ ਤਾਕਤ ਉੱਤੇ ਭਰੋਸਾ ਕਰਕੇ ਤੁਸੀਂ ਅੱਗੇ ਵਧਦੇ ਜਾਓ। ਮੈਂ ਵੀ ਜ਼ਿੰਦਗੀ ਵਿੱਚ ਜਦੋਂ ਆਪਣੀ ਪਸੰਦੀਦਾ ਕੰਮ ਸ਼ੁਰੂ ਕੀਤਾ ਸੀ, ਪਹਿਲਾਂ ਮੈਨੂੰ ਵੀ ਲੱਗਦਾ ਸੀ ਪਤਾ ਨਹੀਂ ਮੈਂ ਇਹ ਕਰ ਸਕੂੰਗੀ ਜਾਂ ਨਹੀਂ, ਕਿਤੇ ਜੋ ਲੋਕ ਕਹਿੰਦੇ ਹਨ ਕਿ ਮੈਂ ਨਾਕਾਮਯਾਬ ਹੋਊਂਗੀ, ਕਿਤੇ ਐਦਾਂ ਤਾਂ ਨਹੀਂ ਹੋਊਗਾ। ਪਰ ਮੈਨੂੰ ਫਿਰ ਵੀ ਆਪਣੇ ਅੰਦਰੋਂ ਆਪਣੀ ਤਾਕਤ ਉੱਤੇ ਭਰੋਸਾ ਸੀ ਅਤੇ ਯਕੀਨ ਸੀ ਕਿ ਮੈਂ ਜ਼ਰੂਰ ਕਾਮਯਾਬ ਹੋਊਂਗੀ ਅਤੇ ਹਰ ਇੱਕ ਛੋਟਾ ਛੋਟੀ ਨਾਕਾਮਯਾਬੀ, ਜੋ ਫੇਲੀਅਰ ਸੀ, ਉਹ ਮੈਨੂੰ ਹੋਰ ਵੀ ਮਜ਼ਬੂਤ ਬਣਾਉਂਦੀ ਗਈ ਅਤੇ ਮੈਂ ਆਪਣੇ ਜ਼ਿੰਦਗੀ ਵਿੱਚ, ਆਪਣੇ ਕੰਮ ਵਿੱਚ ਕਾਮਯਾਬ ਹੁੰਦੀ ਗਈ। ਮੇਰਾ ਹੌਸਲਾ ਹੋਰ ਵੀ ਵੱਧਦਾ ਗਿਆ। 10 ਮਿੰਟ ਰੋਜ਼ ਮੈਂ ਆਪਣੇ ਆਪ ਨਾਲ ਬਿਤਾਉਂਦੀ ਸੀ ਅਤੇ ਆਪਣੀ ਸੋਚ ਉੱਤੇ ਕੰਮ ਕਰਦੀ ਸੀ। ਹੁਣ ਆਪਾਂ ਜਾਣਾਂਗੇ ਕਿ ਇਹ ਅਸਲੀ ਤਾਕਤ ਅਸੀਂ ਪੈਦਾ ਕਿਵੇਂ ਕਰ ਸਕਦੇ ਹਾਂ, ਸਾਡੀ ਅੰਦਰੂਨੀ ਤਾਕਤ। ਇਹਦੇ ਲਈ ਤੁਹਾਨੂੰ ਤਿੰਨ ਚੀਜ਼ਾਂ ਉੱਤੇ ਅਮਲ ਕਰਨਾ ਪਏਗਾ। ਪਹਿਲੀ ਚੀਜ਼ ਹੈ ਸਵੈ ਮੁਲਾਂਕਣ। ਆਪਣੇ ਆਪ ਨਾਲ 5 ਤੋਂ 10 ਮਿੰਟ ਬੈਠੋ ਅਤੇ ਸੋਚੋ ਕਿ ਤੁਸੀਂ ਕਿੰਨੇ ਸ਼ਕਤੀਸ਼ਾਲੀ ਹੋ। ਉਹਨਾਂ 5 ਜਾਂ 10 ਮਿੰਟਾਂ ਵਿੱਚ ਤੁਸੀਂ ਸਿਰਫ ਆਪਣੀਆਂ ਸਾਰੀਆਂ ਕਾਮਯਾਬੀਆਂ ਬਾਰੇ ਹੀ ਸੋਚੋ। ਨੰਬਰ 2, ਨਕਾਰਾਤਮਕਤਾ ਤੋਂ ਦੂਰ ਰਹੋ। ਲੋਕ ਬਹੁਤ ਸਾਰੀਆਂ ਨੈਗੇਟਿਵ ਟਿੱਪਣੀਆਂ ਕਰਦੇ ਹਨ, ਉਹਨਾਂ ਟਿੱਪਣੀਆਂ ਤੋਂ ਦੂਰ ਰਹੋ ਤੇ ਸਿਰਫ ਆਪਣੇ ਵਿਕਾਸ ਉੱਤੇ ਧਿਆਨ ਦਿਓ। ਨੰਬਰ 3, ਸੁਖਮਈ ਆਦਤਾਂ ਅਪਣਾਓ। ਰੋਜ਼ ਮੈਡੀਟੇਸ਼ਨ ਕਰੋ, ਸਵੇਰੇ ਅਤੇ ਸ਼ਾਮ।
ਧੀਰਜ ਰੱਖੋ, ਕਸਰਤ ਕਰੋ, ਆਪਣੇ ਆਪ ਦੀ ਦੇਖਭਾਲ ਕਰੋ, ਵਧੀਆ ਖਾਣਾ ਖਾਓ। ਇਹਨਾਂ ਤਿੰਨਾਂ ਗੱਲਾਂ ਤੇ ਅਮਲ ਕਰਕੇ ਤੁਸੀਂ ਆਪਣੀ ਅੰਦਰੂਨੀ ਤਾਕਤ ਨੂੰ ਜਗਾ ਸਕਦੇ ਹੋ। ਲਰਨਿੰਗ ਫਰੋਮ ਸਮਾਲ ਫੇਲਿਅਰਸ। ਮੈਂ ਜਿੰਨੇ ਵਾਰੀ ਨਾਕਾਮਯਾਬ ਹੋਈ ਹਾਂ, ਹਰ ਵਾਰ ਪਹਿਲਾਂ ਨਾਲੋਂ ਜ਼ਿਆਦਾ ਤਾਕਤ ਨਾਲ ਉੱਠੀ ਹਾਂ, ਕਿਸੇ ਨਾ ਕਿਸੇ ਨਵੀਂ ਸਿੱਖਿਆ ਨਾਲ ਉੱਠੀ ਹਾਂ। ਇਸੇ ਤਰ੍ਹਾਂ ਡਿੱਗਣਾ ਅਸਫਲਤਾ ਨਹੀਂ, ਸਿੱਖਣ ਦਾ ਰਸਤਾ ਹੈ। ਛੋਟੇ ਬੱਚੇ ਨੂੰ ਦੇਖੋ, ਉਹ ਡਿੱਗਦਾ ਏ, ਫੇਰ ਕਦਮ ਪੁੱਟਦਾ ਏ, ਫੇਰ ਡਿੱਗਦਾ ਏ। ਜੇ ਉਹ ਪਹਿਲੇ ਕਦਮ ਤੇ ਹਾਰ ਮੰਨ ਲਵੇ ਤਾਂ ਉਹ ਕਦੇ ਤੁਰਨਾ ਹੀ ਨਹੀਂ ਸਿੱਖ ਸਕਦਾ। ਅਸਲੀ ਤਾਕਤ ਦਾ ਮਹੱਤਵ। ਅਸਲੀ ਤਾਕਤ, ਸਾਡੀ ਅੰਦਰੂਨੀ ਤਾਕਤ, ਇਹ ਸਾਨੂੰ ਸਿਖਾਉਂਦੀ ਹੈ ਕਿ ਆਪਣੇ ਆਪ ਨੂੰ ਕਬੂਲ ਕਿਵੇਂ ਕਰਨਾ ਹੈ। ਜੇ ਤੁਸੀਂ ਆਪਣੀ ਅਸਲੀ ਤਾਕਤ ਨੂੰ ਲੱਭ ਲਿਆ ਤਾਂ ਬਾਹਰ ਦੀ ਕੋਈ ਵੀ ਤਾਕਤ ਤੁਹਾਨੂੰ ਅੱਗੇ ਵਧਣ ਤੋਂ ਰੋਕ ਨਹੀਂ ਸਕਦੀ। ਆਪਣੀ ਅੰਦਰੂਨੀ ਤਾਕਤ ਨੂੰ ਖੋਜੋ ਅਤੇ ਆਪਣੀ ਯਾਤਰਾ ਉੱਤੇ ਧਿਆਨ ਦਿਓ। ਧੀਰਜ, ਛੋਟੇ ਕਦਮ, ਆਪਣੇ ਆਪ ਨਾਲ ਪਿਆਰ ਅਤੇ ਆਪਣੇ ਆਪ ਉੱਤੇ ਭਰੋਸਾ ਤੁਹਾਨੂੰ ਤੁਹਾਡੇ ਅੰਦਰਲੀ ਤਾਕਤ ਵੱਲ ਲੈ ਕੇ ਜਾਣਗੇ। ਦੋਸਤੋ, ਜੇ ਵੀਡੀਓ ਪਸੰਦ ਆਈ ਹੋਵੇ ਤਾਂ ਸਬਸਕ੍ਰਾਈਬ, ਲਾਈਕ ਅਤੇ ਕਮੈਂਟ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਤਿ ਸ੍ਰੀ ਅਕਾਲ।